ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਜਿਹੜੀ ਅੱਜ ਦੀ ਵੀਡੀਓ ਸਾਂਝੀ ਕਰੇ ਤੁਹਾਡੇ ਨਾਲ 21 ਤਰੀਕ ਤੀਜਾ ਮਹੀਨਾ 2025, ਯਾਨੀ ਕਿ 21 ਮਾਰਚ ਨੂੰ 7 ਬੱਚੀਆਂ ਮਿੱਤਰੋ, ਜਿਨ੍ਹਾਂ ਚੋਂ ਇੱਕ ਤੁਹਾਨੂੰ ਜਰਸੀ ਨਸਲ ਦੀ ਬੱਚੀ ਮਿਲ ਜੂਗੀ ਤੇ ਨਾਲ ਇਹਨਾਂ ਦੇ ਤੁਹਾਨੂੰ 6 ਐੱਚ ਐੱਫ ਨਸਲ ਦੇ ਬੱਚੇ ਹਨਾ। ਤੇ ਖਾਸ ਗੱਲ ਇਹ ਰਹੂ ਵੀ ਕੋਈ ਵੀ ਬੱਚੇ ਇਹਨਾਂ ਚੋਂ ਦੋ ਦੰਦ ਨਹੀਂ, ਸਾਰਿਆਂ ਬੱਚਿਆਂ ਲਗਭਗ ਖੀਰੀਆਂ ਤੇ ਕਿਸੇ ਬੱਚੇ ਦੇ ਤੁਹਾਨੂੰ ਪੰਜਵੀਂ ਛੇਵੀਂ ਫੋਰ ਛਾਣ ਮਿਲੂ, ਸਾਰਿਆਂ ਬੱਚਿਆਂ ਚਾਰ ਚਾਰ ਥਣ ਮਿਲਣਗੇ ਪ੍ਰੋਪਰ। ਸੋ ਬੱਚਿਆਂ ਸਾਰਿਆਂ ਜਿੰਨੀਆਂ ਹੈਗੇ ਪੂਰਾ ਟੌਪ ਕਲਾਸ ਹੀ ਹੈਗੀਆਂ, ਠੀਕ ਆ। ਤੇ ਬਾਕੀ ਕੱਲੀ ਕੱਲੀ ਬੱਚੀ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂ ਤੇ ਬਾਈ ਤੋਂ ਡਿਟੇਲ ਸਾਂਝੀ ਕਰਾਂਗੇ। ਸੋ ਉਸ ਤੋਂ ਪਹਿਲਾਂ ਬੇਨਤੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਬਾਈ ਬਣ ਕੇ ਪਹਿਲਾਂ ਪੂਰੀ ਦੇਖਿਆ ਕਰੋ, ਫੇਰ ਮਾਲਕ ਨਾਲ ਦਿੱਤੇ ਹੋਏ ਨੰਬਰ ਤੇ ਸੰਪਰਕ ਕਰਨਾ ਹੈ। ਬਾਕੀ ਬਾਈ ਨਾਲ ਗੱਲਬਾਤ ਕਰਦੇ ਆਂ। ਆਜੋ ਵੀਰੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਠੀਕ ਠਾਕ ਹੋ ਜੀ?
ਹਾਂ ਹਾਂ, ਵਧੀਆ ਬਾਈ।
ਤੇ ਨਾਂ, ਪਿੰਡ, ਐਡਰੈਸ ਬੋਲ ਦਈਏ ਆਪਾਂ।
ਨਾਂ ਕਾਲਾ ਬਾਈ, ਪਿੰਡ ਸੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਹਾਂਜੀ, ਠੀਕ ਹੈ। ਤੇ ਮੋਬਾਈਲ ਨੰਬਰ?
62395 57632।
ਠੀਕ ਹੈ। ਤੇ ਭਦੌੜ ਸਾਹਿਬ ਕੋਲ ਨੇੜੇ ਆ ਗਿਆ ਆਪਣੇ ਨਾ?
ਹਾਂ, ਭਦੌੜ ਨੇੜੇ ਆ ਬਈ, ਇੱਧਰ ਭਾਈ ਰੂਪਾ ਬਈ।
ਠੀਕ ਹੈ। ਤੇ ਪਹਿਲੇ ਨੰਬਰ ਤੇ ਬੱਚੀ ਆ ਨਾ, ਕਿੰਨੀ ਕੁ ਉਮਰ ਦੀ ਹੈ ਲਗਭਗ ਜੀ?
ਹਾਂ, ਜਰਸੀ ਦਾ ਬੱਚਾ। ਇਹ ਬਸ 6.5 ਮਹੀਨੇ ਦਾ ਬੱਚਾ ਹੋਊ ਬਈ।
6.5 ਮਹੀਨੇ ਦਾ ਬੱਚਾ।
ਹਾਂ
ਤੇ ਤੁਰਨ ਤੋਂ ਪਹਿਲਾਂ ਆਪਾਂ ਥਣ ਪਹਿਲਾਂ ਦਿਖਾ ਦਈਏ ਇਹਦੇ।
ਹਾਂ, ਝੋਲੀ ਦਿਖਾ ਦਿਓ, ਚਾਰ ਹੀ ਥਾਣਾ,
ਲੈ ਮਿੱਤਰੋ, ਇੱਥੋਂ ਥਣ ਚੈੱਕ ਕਰ ਲਓ, ਚਾਰ ਥਣ, ਪੰਜਵੀਂ ਛੇਵੀਂ ਫੋਰ ਛਾਣੀ ਕੀ ਤੇ ਸੋਹਣਾ ਵਧੀਆ ਪਲਿਆ ਬੱਚਾ ਪਿੱਛੋਂ ਪਿੱਠ।
ਪੂਰਾ ਪਲਿਆ ਹੋਇਆ ਬੱਚਾ ਬਈ।
ਹਾਂ, ਪਿੱਠ ਪੁੱਠ ਦੇ ਬਾਂਤਰ ਚੈੱਕ ਕਰ ਲਓ ਤੇ ਇੱਥੋਂ ਕੰਨਾਂ ਕੁੰਨ ਦੇ ਫੇਸ ਕੁਆਲਿਟੀ ਚੈੱਕ ਕਰ ਲਓ।
ਬਾਕੀ ਫੇਸ ਕੁਆਲਿਟੀ ਦਿਖਾ ਦਿਓ ਬੱਚੇ ਦੀ, ਟੋਆ ਪੈਂਦਾ ਮੱਥੇ 'ਚ,
ਸੋਹਣੀ ਆ ਬੱਚੀ ਨਾ, ਐਂ ਜੇ ਕਰ ਲਓ ਲੰਬੇ ਉੱਟੇ ਇੱਧਰੋਂ। ਲੈ ਇੱਥੋਂ ਦੇਖੋ ਜੀ, 6.5 ਲਗਭਗ 7 ਕੁ ਮਹੀਨਿਆਂ ਦਾ ਬੱਚਾ ਹੈਗਾ, ਜਰਸੀ ਨਸਲ ਆ ਗਈ ਮਿੱਤਰੋ। ਤੇ ਬਾਕੀ ਵਜਨ ਵੀ ਠੀਕ ਹੈ।
ਵਜਨ ਪੂਰਾ ਹੈਗਾ ਬੱਚੇ ਦਾ।
ਬਸ ਠੀਕ ਆ ਵੀ, ਕੋਈ ਗੱਲ ਨੀ।
ਥੋੜਾ ਜਿਹਾ ਨਾ ਬਸ ਤੁਰਨ 'ਚ ਹੀ ਉਹ ਕਰਦਾ ਖੁੱਲਾ ਜਿਹਾ ਕਰਕੇ।
ਤੁਰਨ ਦਾ ਥੋੜਾ ਧਲਿਆਰੇ ਦੀ ਔਲ ਜੀ ਮੰਨ ਜਾਂਦਾ ਬੱਚਾ।
ਹਾਂ ਹਾਂ, ਕੰਨ ਜਮਾ ਛੋਟਾ ਹੈਗਾ।
ਛੋਟੇ ਕੰਨ ਚ ਆ ਗਈ ਮਿੱਤਰੋ।
ਹਾਂ, ਨਾੜ ਨੂੜ ਪੂਰੀ ਆਵੇ, ਕੰਨਾਂ ਦੇ ਵਿੱਚ ਨਾੜਾਂ ਪੂਰੀਆਂ ਫੁੱਲ ਆ ਗਈਆਂ।
ਬਾਕੀ ਮੱਥੇ ਤੇ ਵੀ ਟੋਆ ਟੋਆ ਪੂਰਾ, ਟੋਆ ਵੀ ਵਧੀਆ ਆ ਗਿਆ ਨਾ ਮੱਥੇ ਤੇ।
ਹਾਂ, ਟੋਆ ਗਾ। ਬਾਕੀ ਬੋਦੀ ਬੂਤੀ ਬਹੁਤ ਚੰਗੀ ਹੈਗੀ,
ਠੀਕ ਆ ਵੀਰੇ, ਲੈ ਚੱਲ ਕੋਈ ਗੱਲ ਨੀ। ਤੇ 6.5 7 ਮਹੀਨੇ ਬੱਚਾ, ਸਮਾਂ ਭਲਾ ਚੰਗਾ, ਜਿੰਨਾ ਜਰਸੀ ਦਾ ਕੱਦ ਹੋਣਾ ਚਾਹੀਦਾ ਓਨਾ ਕੱਦ ਹੈਗਾ।
ਪਲਿਆ ਹੋਇਆ ਬੱਚਾ ਪੂਰਾ ਪੂਰਾ ਬਰੀਡ ਬੱਚਾ ਵੀ ਪੂਰਾ ਬਰੀਡ ਦਾ ਵੀਰੇ।
ਹਾਂ, ਵਧੀਆ ਬਰੀਡ ਚ ਆ ਗਈ। ਇੱਥੋਂ ਪਿੱਛੋਂ ਸਟਰਕਚਰ ਚੈੱਕ ਕਰ ਲਓ ਨਾ ਤੁਸੀਂ, ਰਾਜ ਵੀ ਵਧੀਆ ਗਈ।
ਹਾਂ ਹਾਂ, ਬਾਕੀ ਉਹ ਪੱਧਰ ਪੁੱਧਰ ਹੈਗੀ ਜਮਾ।
ਸੋਹਣੀ ਆ ਗਈ ਨਾ ਬੱਚੀ।
ਹਾਂ ਹਾਂ
ਤੇ 2 ਨੰਬਰ ਬੱਚੀ ਆ ਗਈ ਵੀਰੇ ਆਪਣੇ ਕੋਲੇ ਨਾ, ਐੱਚ ਐੱਫ ਨਾਲ, ਇਹ ਕਿੰਨੀ ਕੁ ਉਮਰ ਚ ਆ ਗਈ?
ਹਾਂ, ਅੱਗੇ 2 ਨੰਬਰ ਬਈ। ਇਹ ਵੀ ਬਸ 7 ਕੁ ਮਹੀਨਿਆਂ ਦਾ ਬੱਚਾ ਬਈ,
ਲੈ ਤੁਹਾਨੂੰ ਪਹਿਲਾਂ ਥਣ ਦਿਖਾ ਦਿੰਦਾ।
ਗੁਲਾਬੀ ਥਾਣਾ।
ਚਾਰ ਥਣ ਤੇ ਪੰਜਵੀਂ ਛੇਵੀਂ ਫੋਰ ਛਾਣੀ ਗਈ। ਰੰਗ ਪ੍ਰਿੰਟ ਬੱਚੇ ਦਾ ਚੰਗਾ ਮਿੱਤਰੋ।
ਹਾਂ, ਬਾਕੀ ਬਰੀਕ ਬਰੂਕ ਬਹੁਤ ਆ ਬੱਚੀ।
ਪਤਲੇ ਪਿੰਡੇ ਚ ਆ ਗਈ, ਖੜਮੇ ਸਰੀਰ ਦੀ ਆ ਗਈ ਮਿੱਤਰੋ, ਸਰੀਰ ਪੂਰਾ ਪਤਲਾ।
ਹਾਂ, ਬਾਕੀ ਜਾਤ ਕੁਆਲਿਟੀ ਪੂਰੀ ਫੁੱਲ ਆ ਬੱਚੀ।
ਹਾਂ, ਬਰੀਕ ਚਮੜੀ ਚ ਆ ਗਈ। ਤੇ ਇੱਥੋਂ ਤੁਸੀਂ ਰੰਗ ਪ੍ਰਿੰਟ ਚੈੱਕ ਕਰੋ ਨਾ ਬੱਚੀ ਦਾ।
ਥੋੜਾ ਇਹ ਵੀ ਖੁੱਲਾ ਆ ਕਰਕੇ ਨਾ ਬੱਚਾ ਤੁਰਨ ਚ ਹੀ ਉਹ ਕਰਦਾਗਾ,
ਖਿੱਚ ਲਾ ਕੋਈ ਗੱਲ ਨਹੀਂ, ਫਿਰ ਤਾਂ ਕਰਦਾ ਨਾ ਕਿ ਰਾਹ ਧਲਿਆਰੇ ਦਾ ਮਾਨੇ ਦਾ ਪਸ਼ੂ ਦਾ।
ਧਲਿਆਰੇ ਦਾ ਮੰਨਦੇ ਆ।
ਰੋਕ ਲਾ ਇੱਥੇ, ਕੋਈ ਗੱਲ ਨਹੀਂ। ਇੱਥੋਂ ਤੁਹਾਨੂੰ ਫੇਸ ਕੁਆਲਿਟੀ ਚੈੱਕ ਕਰਾ ਦਿੰਦੇ।
ਫੇਸ ਕੁਆਲਿਟੀ ਦਿਖਾ ਦਿਓ।
ਛੱਡ ਦੇ ਲਾ ਬਈ। ਇੱਥੋਂ ਕੰਨ ਕੁੰਨ ਦੇਖੋ ਮਿੱਤਰੋ। ਕਿੰਨੀ ਕੁ ਉਮਰ ਦੀ ਲਗਭਗ ਜੀ?
ਬਸ 7 ਕੁ ਮਹੀਨਿਆਂ ਦਾ ਹੋਊਗਾ ਬੱਚਾ।
7 ਕੁ ਮਹੀਨੇ ਦਾ।
ਹਾਂ, ਬਾਕੀ ਪੱਧਰ ਪੁੱਧਰਾ ਜਮਾ ਐ, ਖੜਨੀ ਖੁੜਨੀ, ਬਾਕੀ ਪਿੱਠ ਪੂੜੇ ਦਾ ਪੂਰਾ ਚੌੜਾ ਹੈਗਾ।
ਚੰਗੀ ਹੈ। ਇੱਥੋਂ ਤੁਹਾਨੂੰ ਬੈਕ ਸਾਈਡ ਦਿਖਾ ਦਿੰਦਾ। ਠੀਕ ਆ ਵੀਰੇ, ਲੈ ਚੱਲ।
ਬਾਕੀ ਬਰੀਡ ਪੂਰੀ ਫੁੱਲ ਆ ਗਈ, ਲੱਤਾਂ ਲੁੱਤਾਂ ਜਮਾ ਸਿੱਧੀਆਂ ਹੈਗਾ।
ਬਾਕੀ ਇਹ ਨਹੀਂ ਹੈ ਬਾਹਲਾ ਨਜਾਇਜ਼ ਓਵਰਵੇਟ ਵੀ ਹੈ ਨਹੀਂਗਾ ਤੇ ਹੱਡ ਵੀ ਨਹੀਂ ਨਿਕਲੇ ਹੈਗੇ।
ਨਹੀਂ ਨਹੀਂ, ਓਵਰਵੇਟ ਵੀ ਨਹੀਂ, ਜਮਾ ਫਿੱਟ ਆ, ਜਮਾ ਫਿੱਟ ਹੈਗਾ।
ਹਾਂ, ਫਿਟਿੰਗ ਵਾਲਾ ਸਰੀਰ ਆ ਸਾਰਿਆਂ ਬੱਚਿਆਂ ਦਾ।
ਹਾਂ ਹਾਂ, ਜਾਤ ਕੁਆਲਿਟੀ ਪੂਰੀ ਫੁੱਲ ਹੈਗੀ।
ਠੀਕ ਆ ਬਾਈ, ਲੈ ਚੱਲ। ਚੰਗੀ ਆ ਮਿੱਤਰੋ ਬੱਚੀ। ਬਾਕੀ ਦੇਖੋ ਜਿਹੜੇ ਭਰਾ ਨੇ ਪੈਸੇ ਲਾਉਣੇ ਆ, ਸੋ ਤਸੱਲੀ ਕਰਨਾ ਜਾਂ ਉਹਨੂੰ ਸਮਝਣਾ ਵੀ ਕੀ ਚੀਜ਼ ਸਮਝਣਾ, ਉਹਦਾ ਫਰਜ਼ ਹੁੰਦਾ ਨਾ। ਅੱਗੇ ਆ ਗਈ ਜਿਵੇਂ 3 ਨੰਬਰ ਤੇ ਬੱਚੀ, ਇਹ ਕਿੰਨੀ ਕੁ ਉਮਰ ਆ ਗਈ ਚਿੱਟੇ ਪ੍ਰਿੰਟ ਵਾਲੀ?
ਇਹ ਬਸ 8 ਕੁ ਮਹੀਨਿਆਂ ਦਾ ਬੱਚਾ ਹੋਊ ਵੀਰੇ।
ਇਹ 8 ਕੁ ਮਹੀਨੇ ਬੱਚੀ ਆ ਨਾ।
ਹਾਂ ਹਾਂ,
ਠੀਕ ਹੈ। ਤੇ ਬਾਕੀ ਤੁਹਾਨੂੰ ਤੋਰ ਕੇ ਵੀ ਦਿਖਾ ਦੇਣਗੇ।
ਬੱਚਿਆਂ ਮਤਲਬ ਸਾਰਿਆਂ ਸ਼ੌਕੀਨਾਂ 'ਚ ਖੜਾ ਜੇ ਨਿਗਾਹ ਮਾਰ ਲਓ, ਉਹ ਪਿੱਛੇ ਬੱਚਾ ਚੰਗੀਆਂ ਬਰੀਡ ਵਾਲਿਆਂ ਬੱਚਿਆਂ ਨੇ ਜੀ।
ਆ ਝੋਲੀ ਦਿਖਾ ਦਿਓ ਵੀਰੇ ਇਹਦੀ ਪਹਿਲਾਂ।
ਇਹ ਬੱਚੀ ਦੀ ਪਹਿਲਾਂ ਝੋਲੀ ਦਿਖਾ ਦਈਏ ਤੁਹਾਨੂੰ ਆਪਾਂ, ਤੇ ਇੱਥੋਂ ਤੁਸੀਂ ਥਣ ਚੈੱਕ ਕਰ ਲਓ ਮਿੱਤਰੋ।
ਹਾਂ ਹਾਂ,
ਕਰੋ ਮਾੜਾ ਇੱਥੇ ਰੋਕ ਲਓ।
ਵੀਡੀਓ ਵਿੱਚ ਦੱਸਾਂਗੇ ਮਾੜਾ ਜਿਹਾ ਨਿਸ਼ਾਨ ਜਿਹਾ ਬਸ ਇਹਦੇ, ਥੋੜਾ ਜਿਹਾ ਬਸ ਮੌਕੇ ਕਿ ਜਿੰਨਾ।
ਜਿਹੜਾ ਉਹਦੇ ਮਿੱਤਰੋ ਬਹਿਣੀ ਸਾਈਡ ਤੇ ਮੂਹਰਲਾ ਥਣ ਉਹ ਜੜ ਚ ਮਾੜ ਨਿਸ਼ਾਨ ਜਿਹਾ, ਹਾਲਾਂਕਿ ਥਣ ਚਾਰ ਹੀ ਹੈ।
ਹਾਂ ਹਾਂ, ਮਾੜਾ ਜਿਹਾ ਨਿਸ਼ਾਨ ਆ ਉਹਦਾ, ਕੋਈ ਚੱਕਰ ਨਹੀਂਗਾ।
ਹਾਂ, ਕੋਈ ਥਣ ਦਾ ਸਾਈਜ਼ ਵੱਡਾ ਆਉਂਦਾ, ਉਹ ਥਣ ਜਿਵੇਂ ਬਟਨ ਜਾਗਾ ਇੱਕ ਹਨਾ।
ਹਾਂ, ਥਣ ਚਾਰ ਹੀ ਹੈਗੇ।
ਤੇ 8 ਕੋਈ ਇਹਨਾਂ ਦੀ ਬੱਚੀ ਹੈ, ਰੰਗ ਪ੍ਰਿੰਟ ਚੰਗਾ ਬੱਚੀ ਦਾ। ਤੇ ਇਹਨਾਂ ਰੇਟ ਰੂਟ ਫਿਰ ਵੀਰੇ ਇਹਨਾਂ ਦੇ
ਬਾਕੀ ਰੇਟ ਫੋਨ ਤੇ ਹੋਣਗੇ ਵੀਰੇ, ਜਾਇਜ਼ ਹੋਣਗੇ।
ਹੋਣਗੇ ਜਾਇਜ਼?
ਹਾਂ, ਪੂਰਾ ਪਲਿਆ ਵਾ ਬੱਚਾ ਹੈਗਾ, ਬਾਕੀ ਪੱਧਰ ਪੁੱਧਰ,
ਠੀਕ ਹੈ ਜੀ, ਮੋੜ ਲਾ ਵੀਰੇ।
ਬਰੀਡ ਫੁੱਲ ਆ ਬੱਚੇ ਦੀ ਪੂਰੀ।
ਇੱਥੋਂ ਤੁਹਾਨੂੰ ਕੰਨ ਕੁੰਨ ਦਿਖਾ ਦਿੰਦੇ ਮਿੱਤਰ ਆਪਾਂ। ਇੱਥੋਂ ਦੇਖੋ ਫੇਸ ਕੁਆਲਿਟੀ।
ਹਾਂ, ਗੁਲਾਬੀ ਨੱਕ ਹੈਗਾ, ਬਰੀਡ ਫੁੱਲ ਆ ਗਈ, ਚੰਗੀ ਆ ਬੱਚੀ ਜਿੰਨੀ ਵੀ ਆ।
ਚੰਗੀ ਹੈ ਬੱਚੀ। ਖੜਨੀ ਖੁੜਨੀ ਵੀ ਚੰਗੀ ਹੈ ਬੱਚੀ ਦੀ।
ਹਾਂ ਹਾਂ
ਜਿੰਨਾ ਕੁ 8 ਕੁ ਨਾ ਬੱਚੀ ਦਾ ਕੱਦ ਕਾਠ ਤੇ ਵਜਨ ਚਾਹੀਦਾ, ਉਹਨਾਂ ਕੁ ਵਜਨ ਹੈਗਾ ਬੱਚੀ ਦਾ, ਉਹਨਾਂ ਕੱਦ ਕਾਠ ਵੀ ਹੈਗਾ ਨਾ।
ਹਾਂ ਹਾਂ ਹਾਂ, ਬੱਚਾ ਪੂਰਾ ਫੁੱਲ ਬਰੀਡ ਆ,
ਚੰਗੀ ਹੈ, ਸਾਂਭ ਕੇ ਵਧੀਆ ਬਣ ਜੂ ਬੱਚੀ ਮੂਹਰੇ। ਤੇ ਅੱਗੇ ਅੱਗੇ ਜਿਵੇਂ 4 ਨੰਬਰ ਤੇ ਬੱਚੀ, ਉਹਨੇ ਬਾਈ ਖੋਲਦਾ, ਆਪਾਂ ਤੁਹਾਨੂੰ ਇੱਥੇ ਖੜੀ ਦੀ ਥਾਂ ਦਿਖਾ ਦਿੰਦਾ। ਥਣ ਬੜਾ ਚੰਗਾ ਲੱਗਿਆ ਬੱਚੀ ਨੂੰ ਕਰਮਾਂ ਨੂੰ। ਇੱਥੋਂ ਦੇਖੋ ਜੀ, 4 ਥਣ ਹੈਗੇ ਤੇ ਪੰਜਵੀਂ।
ਗੱਬਣਾ ਵਰਗੀ ਝੋਲੀ ਆ ਬੱਚੀ ਦੀ ਵੀਰੇ।
ਗੱਭਣ ਵਾਲਾ ਕੰਮ ਹੀ ਹੈਗਾ ਨਾ। ਥਾਂ ਵੀ ਸੋਹਣਾ ਬੱਚੀ ਦਾ।
ਹਾਂ ਹਾਂ ਹਾਂ,
ਫੇਸ ਕੁਆਲਿਟੀ ਚੈੱਕ।
ਬਾਕੀ ਫੇਸ ਕੁਆਲਿਟੀ ਪੂਰੀ ਫੁੱਲ ਆ ਗਿਆ।
ਕਿੰਨੀ ਕੁ ਉਮਰ ਚ ਆ ਗਈ ਬੱਚੀ?
ਬਸ ਇਹ 10 ਕੁ ਮਹੀਨਿਆਂ ਦਾ ਬੱਚਾ ਹੋਊ।
10 ਕੁ ਮਹੀਨਾ ਦਾ।
ਹਾਂ, ਸਾਲ ਤੋਂ ਘੱਟ ਹੀ ਹੈ।
ਲੈ ਜੀ ਫੇਸ ਕੁਆਲਿਟੀ।
ਤੇ ਚਿੱਟਾ ਮੂੰਹ ਆ।
ਗੁਲਾਬੀ ਨੱਕ ਆ ਗਿਆ। ਤੋਰ ਦੇ ਬਾਈ ਫਿਰ, ਤੋਰ ਦੇ ਇਹਨੂੰ ਫਿਰ।
ਹਾਂ, ਕੰਨ ਵੀ ਜਮਾ ਗੋਲ ਹੈਗਾ।
ਵਧੀਆ ਸੋਹਣਾ ਭਲਾ ਨੇ। ਕੋਈ ਵੀ ਬੱਚੀ ਐ ਨਹੀਂ ਗਿੱਟੇ ਗੁੱਟੇ ਭਿੜਦੇ ਆ। ਵਧੀਆ ਚਾਲਾ ਹਾਰੀਆਂ ਬੱਚਿਆਂ ਦੀ, ਜਿਵੇਂ ਆ ਦੇਖੋ ਪਿੱਛੋਂ ਹਨਾ।
ਬਾਕੀ ਤੋਰਾ ਤੂਰਾ ਜਮਾ ਇੱਕ ਨੰਬਰ ਹੈਗਾ ਬੱਸੀ ਦਾ।
ਚੰਗੀ ਆ ਬੱਚੀ। ਠੀਕ ਹੈ ਜੀ, ਇੱਥੇ ਰੋਕੀ।
ਬਾਕੀ ਖੜਨੀ ਖੁੜਨੀ ਫੇਸ ਦਿਖਾ ਦਿਓ, ਚਿੱਟਾ ਫੇਸ ਆ ਜਮਾ, ਕੰਨ ਜਮਾ ਗੋਲ ਹੈਗਾ।
ਇੱਥੋਂ ਖੜਨੀ ਖੁੜਨੀ ਚੈੱਕ ਕਰ ਲਓ ਮਿੱਤਰੋ। ਤੇ ਕੰਨ ਦੇਖ ਲਓ ਨਾ ਇੱਥੋਂ। ਵੀ ਕਿੰਨਾ ਕੁ ਲੰਬਾ ਕਿੰਨਾ ਕੁ ਗੋਲ ਹੈ, ਤੁਹਾਡੇ ਸਾਹਮਣੇ ਨਜ਼ਰ ਆ ਰਿਹਾ ਸਕਰੀਨ ਤੇ। ਠੀਕ ਹੈ ਵੀਰੇ, ਇਹ 10 ਕੁ ਮਹੀਨੇ ਦੀ ਬੱਚੀ ਹੋਈ ਲਗਭਗ।
ਹਾਂ, 10 ਕੁ ਮਹੀਨਿਆਂ ਦੀ ਬੱਸੀ ਹੈ ਬਸ ਬਈ।
ਤੇ ਇਹਨਾਂ ਕਿਸੇ ਬੱਚੀ ਦਾ ਕੋਈ ਇਹ ਤਾਂ ਨਹੀਂ ਪਤਾ ਮਾਂ ਪਿਓ ਦਾ ਰਿਕਾਰਡ ਦਾ ਕੁਝ ਵੀ?
ਨਹੀਂ, ਰਿਕਾਰਡ ਦਾ ਕੋਈ ਪਤਾ ਨਹੀਂ ਆਪਾਂ ਨੂੰ, ਐਵੇਂ ਝੂਠ ਮਾਰੀ ਅੱਗੇ ਬਈ।
ਸਹੀ ਆ, ਸਹੀ ਆ ਵੀਰੇ, ਐਵੇਂ।
ਹਾਂ, ਬਾਕੀ ਬੱਸੀਆਂ ਸਾਰੀਆਂ ਬਰੀਡ ਦੀਆਂ।
ਦੇਖੋ ਜਿਹੜੇ ਭਰਾ ਸਿਰਫ ਬੱਚਿਆਂ ਦੀ ਕੁਆਲਿਟੀ ਸੁੰਦਰਤਾ ਦੇਖ ਕੇ ਲੈ ਸਕਦਾ।
ਹਾਂ ਹੁਣ ਹਾਂ ਹਾਂ ਹਾਂ
ਹਾਂ, ਇਹਨਾਂ 'ਚ ਹੋ ਸਕਦਾ ਕੋਈ 30 35 ਵਾਲੀ ਹੋਵੇ, ਕੋਈ 18 20 ਵਾਲੀ ਹੋਵੇ, ਕੋਈ 15 ਵਾਲੀ ਹੋਵੇ, ਇਹ ਰੱਬ ਜਾਣਦਾ।
ਹਾਂ, ਉਹ ਬੱਸੀਆਂ ਸਾਰੇ ਹੀ ਚੰਗੇ ਰਿਕਾਰਡ ਵਾਲੀਆਂ ਹੀ ਆਂਗਾ।
ਬੱਚਿਆਂ ਦੇ ਰੰਗ ਪ੍ਰਿੰਟ ਦੱਸ ਦੇਣਾ ਵੀ ਚੰਗੇ ਸੋਹਣੇ ਵੀ ਚੰਗੇ ਸਿਸਟਮ ਵਾਲੀਆਂ।
ਹਾਂ ਹਾਂ, ਬੱਸੀਆਂ ਦੀ ਕੁਆਲਿਟੀ ਦੱਸਦੀ ਹੈਗੀ।
ਅੱਗੇ ਅੱਗੇ ਆਪਣੇ ਕੋਲ 5 ਨੰਬਰ ਬੱਚੀ ਹੈ ਨਾ। ਦਿਖਾਇਆ ਫੇਸ ਕੁਆਲਿਟੀ ਇਧਰ ਨੂੰ ਕਰਿਓ।
ਹਾਂ, ਇਹ ਵੀਰੇ ਜਮਾ ਫੇਸ ਕੁਆਲਿਟੀ ਦਿਖਾ ਦਿਓ।
ਕਿੰਨੀ ਕੁ ਉਮਰ ਚ ਆ ਗਈ ਬੱਚੀ ਇਹ?
ਇਹ ਵੀ ਬਸ 13 ਕੁ ਮਹੀਨੇ ਦੀ ਉਮਰ ਹੋਊਗੀ।
ਸਵਾ ਕੁ ਸਾਲ ਦੀ।
ਹਾਂ, ਸਵਾ ਕੁ ਸਾਲ ਦੀ ਬਸ।
ਇਹ ਛਾਂ ਚ ਲੈ ਜਾਓ, ਧੁੱਪ ਪੈਂਦੀ ਥੋੜੀ ਇਧਰ। ਤਾਂ ਦੇਖ ਲਓ ਮਿੱਤਰੋ, ਸਵਾ ਕੁ ਸਾਲ ਦੀ ਬੱਚੀ ਆ। ਤੁਹਾਨੂੰ ਤੋਰ ਤਾਰ ਕੇ ਦਿਖਾਉਣਾ ਬੱਚੀ ਫੁੱਲ ਸੰਭੀ ਪਲੀ ਆ।
ਬਾਕੀ ਪੂਰੀ ਪਲੀ ਵੀ ਆ। ਹਾਂ, ਪੂਰੀ ਫੁੱਲ ਪਲੀ ਵੀ ਹੈਗੀ ਬੱਸੀ, ਦੱਸਦੀ ਆ ਫੀਡ ਫੂਡ ਖਾਧੀ ਵੀ ਜਮਾ ਬੱਸੀ ਦੀ।
ਹਾਂ, ਰਾਜੀ ਰੂਜੀ ਪੂਰੀ ਆ ਚੰਗੀ। ਸਹੀ ਆ, ਸਹੀ ਆ। ਤੇ ਇੱਥੋਂ ਨਿਗਾਹ ਮਾਰ ਲਓ, ਐ ਰੇਡੀ ਲਾ ਕੇ ਰੋਕ ਲਾ ਇੱਥੇ ਜਾਣਾ।
ਬਾਕੀ ਹਾਂ, ਬਾਕੀ ਪੱਧਰ ਪੁੱਧਰ ਪੂਰੀ ਫੁੱਲ ਆ।
ਲੈ ਇੱਥੇ ਨਿਗਾਹ ਮਾਰੋ ਮਿੱਤਰੋ, ਸਟ੍ਰੇਟ ਸਰੀਰ ਆ ਬਿਲਕੁਲ ਪੱਧਰਾ, ਠੀਕ ਆ। ਤੇ ਹਾਂ, ਇੱਥੋਂ ਲਾ ਤੁਸੀਂ ਕੰਨ ਕੁੰਨ ਚੈੱਕ ਕਰ ਲਓ ਵੀ ਕਿੰਨੇ ਕੁ ਸਿਸਟਮ ਆ, ਬੋਦੀ ਬਾਦੀ ਚੈੱਕ ਕਰ ਲਓ।
ਬਾਕੀ ਜਾਤ ਜਾਤ ਬਰੀਡ ਜਮਾ ਫੁੱਲ ਹੈਗੀ।
ਤੇ ਇੱਥੋਂ ਤੁਹਾਨੂੰ ਬੈਕ ਸਾਈਡ ਤੋਂ ਦਿਖਾ, ਨਾਲੇ ਦਿਖਾ ਤੁਹਾਨੂੰ ਥਣ ਦੀ ਬਣਤਰ ਵੀ ਕਿਵੇਂ ਜਾਣਾ। ਮਾੜਾ ਫੜ ਲਈ ਨੇੜੇ ਵੀਰੇ, ਆਪਾਂ ਇੱਥੋਂ ਥਣ ਦਿਖਾ ਦਿੰਦੇ।
ਇੱਥੋਂ ਦੇਖੋ ਜੀ, ਚਾਰ ਥਣ ਨੇਗੇ, ਪੰਜਵੀਂ ਛੇਵੀਂ ਫੋਟ ਨਾਲ ਭੋਰਾ ਨਹੀਂਗੀ, ਸੋਹਣੀ ਥਣ ਲੱਗੇ ਹਾਂ, ਉਹ ਦੱਸ ਕੇ ਬਾਈ ਕਹਿੰਦਾ।
ਉਹ ਆਪਾਂ ਜਿਹੜਾ ਮਾੜਾ ਮੋਟਾ ਹੋਊਗਾ 19 ਕੀ ਆਪਾਂ ਵੀਡੀਓ 'ਚ ਹੀ ਦੱਸ ਦਿੰਦੇ ਹੁੰਦੇ ਹੈਗੇ। ਹਾਂ, ਐਵੇਂ ਝੂਠ ਮਾਰੀ ਅੱਗੇ ਮੁੜ ਕੇ ਨਿਕਲੇ ਕੁਛ ਹੋਰ, ਆਪਾਂ ਦੱਸੀਏ ਕੁਛ ਹੋਰ।
ਠੀਕ ਆ। ਨਹੀਂ ਨਹੀਂ ਨਹੀਂ, ਗਲਤ ਆ ਵੀਰੇ, ਸੱਚ ਆ ਜਿਹੜਾ ਉਹ ਲੰਬਾ ਚੱਲ ਜਾਂਦਾ, ਹਮੇਸ਼ਾ ਚੱਲਦਾ।
ਹਾਂ ਹਾਂ, ਪਰ ਸੱਚ ਨੇ ਆਪਣੇ ਜਾਨਵਰ ਸਾਰੇ ਸੇਲ ਹੋਈ ਜਾਂਦੇ, ਐਵੇਂ ਝੂਠ ਮਾਰਨ ਦਾ ਕੋਈ ਫਾਇਦਾ ਨਹੀਂਗਾ।
ਝੂਠ ਮਾਰਦਾ ਜਦੋਂ ਸੱਚ ਨਾਲ ਕਮਾਈ ਹੁੰਦੀ ਆ, ਫਿਰ ਝੂਠ ਮਾਰਦਾ ਕੋਈ ਮਤਲਬ ਹੀ ਨਹੀਂ ਵੀਰੇ, ਹਨਾ।
ਹਾਂ ਹਾਂ ਹਾਂ, ਝੂਠ ਮਾਰਨ ਦਾ ਫਾਇਦਾ ਹੀ ਨਹੀਂ ਕੋਈ। ਬਾਕੀ ਬੱਸੀਆਂ ਆਪ ਦੱਸ ਦੇਣਾ ਸਾਰੀਆਂ ਬੱਸੀਆਂ ਬਈ ਬਰੀਡ ਦੀਆਂ।
ਚੰਗੀਆਂ ਨੇ। ਇਹਨਾਂ ਚ ਬੱਚਿਆਂ ਚ ਉਹਨੇ ਨਿਗਾਹ ਮਾਰੋ ਬਾਈ, ਬੱਚੀ ਬੰਦ ਹੈ, ਚੰਗੀਆਂ ਬੱਚੀਆਂ। ਇਹ ਜਿਵੇਂ 8 10 7 ਕੁ ਮਹੀਨੇ ਵਾਲਾ ਦੜਾ ਆ ਗਿਆ ਸੀ, ਇੱਧਰ ਜਿਵੇਂ ਸਾਲ ਸਵਾ ਸਾਲ ਬੱਚਾ ਗਿਆ।
ਬਾ ਵੀਡੀਓ ਦੇ ਵਿੱਚ ਹੀ ਜੱਜਮੈਂਟ ਕਰ ਲਿਆ ਕਰਨ ਗਾਹਕ ਵੀਰ ਸਾਰੇ।
ਤੇ ਕੱਲੀ ਕੱਲੀ ਵੀਰ ਬਣੇ ਇੱਕ ਬਾਈ ਕਹਿੰਦਾ।
ਹਾਂ, ਐਵੇਂ ਮੁੜ ਕੇ ਕਹੀ ਜਾਂਦੇ ਰਹਿੰਦੇ ਬਈ ਕੱਲੀ ਦੀ ਵੀਡੀਓ ਪਾ ਦਿਓ, ਆ ਫਲਾਨੇ ਨੰਬਰ ਦੀ ਵੀਡੀਓ ਪਾ ਦਿਓ।
ਹਾਂ, ਆਪਾਂ ਸਾਰਾ ਕੁਝ ਦਿਖਾਤਾ, ਦੇਖੋ ਥਾਣ ਦਿਖਾ, ਤੋਰ ਕੇ ਦਿਖਾਤੀ।
ਹਾਂ, ਵੀਡੀਓ ਆਪਾਂ ਇਸੇ ਕਰਕੇ ਹੀ ਪਾਉਣੇ ਹੁੰਦੇ ਆ ਵੀ ਵੀਡੀਓ ਦੇ ਵਿੱਚ ਜੱਜਮੈਂਟ ਆ ਜਾਂਦੀ ਹੈ ਬੰਦੇ ਨੂੰ।
ਬਿਲਕੁਲ ਬਿਲਕੁਲ ਵੀਰੇ।
ਹਾਂ
ਤੇ ਅੱਗੇ ਜਿਵੇਂ ਆ ਗਿਆ ਆਪਣੇ ਕੋਲੇ 6 ਨੰਬਰ, ਤੇ ਇਹ ਕਿੰਨੀ ਕੁ ਉਮਰ ਦੀ ਹੈ?
ਹਾਂ, ਇਹ ਬਸ 14 ਕੁ ਮਹੀਨੇ ਦੀ ਬੱਸੀ ਹੋਊਗੀ। ਇਹਦੀ ਵੀ ਫੇਸ ਕੁਆਲਿਟੀ ਬਹੁਤ ਵਧੀਆ, ਜਾਤ ਬਰੀਡ ਫੁੱਲ ਆ ਗਈ ਬੱਸੀ ਦੀ।
14 ਕੁ, ਸਵਾ ਕੁ ਸਾਲ ਦੀ ਹੈ ਨਾ। ਸੋਹਣਾ ਨਾ ਬਾਈ, ਲਿਆ ਫਿਰ ਬਾਈ ਇਹਨੂੰ ਖੋਲ ਕੇ ਤੋਰ ਕੇ ਦਿਖਾਈਏ।
ਹਾਂ, ਚਮਕ ਚਮਕ ਬਹੁਤ ਆ ਬੱਸੀ 'ਚ।
ਥੋੜੀ ਜਿਹੀ ਧੁੱਪ ਪੈਂਦੀ ਆ, ਤੁਹਾਨੂੰ ਛਾਂ 'ਚ ਕਰਕੇ ਦਿਖਾ ਦਿਆਂ ਤੋਰ ਤਾਰ ਕੇ।
ਹਾਂ
ਲਓ ਜੀ, ਤੋਰ ਤਾਰ ਕੇ ਤੁਹਾਨੂੰ ਬੱਚੀ ਦਿਖਾ ਦਿੰਦੇ ਹੈਗੇ। ਆ ਇੱਥੇ ਖੜਨੀ ਖੁਣੀ ਦਿਖਾ ਦੇ ਵੀਰੇ ਬੱਚੀ ਦੀ ਨਾ ਵੀ, ਲੰਬਾਈ ਚੈੱਕ ਕਰ ਲਓ ਮਿੱਤਰੋ, ਖੜਨੀ ਖੁਣੀ ਤੇ ਫੇਸ ਕੁਆਲਿਟੀ ਚੈੱਕ ਕਰ ਲਓ। ਥੋੜਾ ਜਿਹਾ ਧਿਆਨ ਰੱਖ ਕੇ ਪਸ਼ੂ ਔਲ ਜੀ ਮੰਨਣ ਲੱਗ ਜਾਂਦਾ ਹੈਗਾ।
ਹਾਂ, ਤਲਹਿਰੇ ਦਾ ਕਰਕੇ ਮੰਨਦੇ ਆ ਔਲ ਜੀ।
ਹਾਂ, ਹੋਰ ਕੋਈ ਦਿੱਕਤ ਵਾਲੀ ਗੱਲ ਨਹੀਂ ਹੁੰਦੀ, ਤੁਹਾਨੂੰ ਪਤਾ ਬੱਚਿਆਂ ਦੀ।
ਹਾਂ, ਬਾਕੀ ਉਹ ਪੱਧਰ ਪੁੱਧਰ ਪੱਧਰ ਪੁੱਧਰ ਬਹੁਤ ਆ, ਬਾਕੀ ਚਮਕ ਬਹੁਤ ਆ, ਫਿਰ ਬਰੀਡ ਦਾ ਪਤਾ ਲੱਗ ਜਾਂਦਾ ਵੀਰੇ।
ਚਮਕ ਦਮਕ ਬੱਚਿਆਂ ਦੀ ਬਹੁਤ ਆ ਵੀਰੇ ਨਾ, ਕੋਈ ਇਹ ਨਹੀਂ ਹੈ ਵੀ ਉਹ ਕੁਛ ਮੈਂ ਲਗਾਈਆਂ ਨੇ ਹੈਗੀਆਂ ਦੁੱਪੜ ਜਾਂ ਖਾਖੀ ਜਾਂ ਹੁੰਦੀਆਂ ਨੇ ਨਾ।
ਹਾਂ, ਇਹ ਨੀ ਗਾ ਕੋਈ ਲਿੱਸੀਆਂ ਰਾਵੀਆਂ ਬੱਸੀਆਂ, ਪੂਰੀਆਂ ਪਲੀਆਂ ਵਾਲੀਆਂ ਬੱਸੀਆਂ। ਹਾਂ, ਚਮਕ ਦੱਸਦੀ ਆ ਬੱਸੀਆਂ ਦੀ।
ਇੱਥੋਂ ਪਿੱਛੋਂ ਚਮਕ ਹੈਗੀ ਆ ਬੱਚਿਆਂ ਦੀ।
ਹਾਂ ਹਾਂ, ਬਾਕੀ ਜਾਤ ਕੁਆਲਿਟੀ ਫੁੱਲ ਆ, ਚਾਰ ਹੀ ਥਾਣਾ, ਕੋਈ ਫੋਟ ਛਾਂਗ ਨਹੀਂ।
ਇੱਥੋਂ ਤੁਹਾਨੂੰ ਮੈਂ ਥਣ ਦਿਖਾ ਦੇਣਾ ਚਾਰ ਮਿੱਤਰੋ, ਇੱਥੇ ਚੈੱਕ ਕਰ ਲਓ ਥਣ, ਪੰਜਵੀਂ ਛੇਵੀਂ ਫੋਰ ਛਾਂਗ ਨਹੀਂ, ਸੋਹਣੇ ਥਣ ਲੱਗੇ ਹੋਏ ਨੇਗੇ। ਤੇ ਲੈ ਚੱਲ ਬਈ ਤੋਰ।
ਜਿਹਨੂੰ ਪਰਖ ਹੈ ਵੀਰੇ, ਉਹ ਤਾਂ ਬਸ ਵੀਡੀਓ 'ਚ ਜੱਜਮੈਂਟ ਕਰ ਲੂਗਾ ਬੰਦਾ।
ਸਰ ਦੇਖੋ ਜਿਹਨੇ ਖਰੀਦਣੀ ਉਹ ਸਮਝ, ਉਹ ਪਰਖ ਕਰਕੇ ਹੀ ਖਰੀਦੂਗਾ ਨਾ।
ਹਾਂ ਹਾਂ ਹਾਂ, ਉਹਦਾ ਪਰਖ ਕਰਕੇ ਉਹਨੇ ਤਾਂ ਖਰੀਦ ਹੀ ਲੈਣੀ ਹੈ ਬੱਸੀ।
ਹਾਂ, ਉਹ ਕੋਈ ਅੱਜ ਕੱਲ ਕੋਈ ਵੀ ਮਤਲਬ ਇਹਨਾਂ ਅਣਜਾਣ ਨਹੀਂ, ਕੋਈ ਸੋਸ਼ਲ ਮੀਡੀਆ ਯੁੱਗ ਹੈ, ਹਰੇਕ ਬੰਦਾ ਜਾਣਕਾਰ ਹੈ।
ਹਾਂ ਹਾਂ, ਬਾਕੀ ਵੀਡੀਓ ਦੇ ਵਿੱਚ ਸਾਰਾ ਕੁਝ ਸਾਹਮਣੇ ਆ ਜਾਂਦਾ ਨਾ।
ਕੁਝ ਹੀ ਰਹਿੰਦੀ ਨੀ ਗੀ।
ਹਾਂ,
ਇਹ ਛੇਵੇਂ ਅੱਗੇ ਆ ਗਈ 7 ਨੰਬਰ ਤੇ ਬੱਚੀ ਆਪਣੀ।
ਇਹ ਦੰਦੋਂ ਖੀਰੀ ਹੈ, ਇੱਕ ਵਾਰੀ ਹੀਟ ਚ ਆਈ ਵੀ
ਠੀਕ ਹੈ, ਲਿਆ ਕੱਢ ਲੈਣ ਇੱਧਰ ਵੀ। 7ਵਾਂ ਨੰਬਰ ਬੱਚੀ ਆ ਗਿਆ ਜੀ। ਦੰਦੋਂ ਬਾਈ ਕਹਿੰਦਾ ਇਹ ਵੀ ਖੀਰੇ, ਤੁਹਾਨੂੰ ਦੰਦ ਦੇ ਪੱਟ ਕੇ ਦਿਖਾ ਦਾਂਗੇ, ਕਿਉਂਕਿ ਇਹਦਾ ਬੱਚੀ ਦਾ ਥੋੜਾ ਕੱਦ ਕਾਠ ਜ਼ਿਆਦਾ ਹੈਗਾ।
ਵਜਨ ਬੁਜਨ ਤੇ ਕੱਦ ਬਹੁਤ ਆ ਬੱਸੀ ਦਾ,
ਇੱਥੇ ਚਾਲ ਚੂਲ ਦੇਖੋ ਬੱਚੀ ਦੀ, ਚੰਗੀ ਸਮਝ ਭਲੀ ਆ। ਇਹ ਟੇਢੇ ਲੋਟ ਲਾ ਕੇ ਰੋਕ ਲਈ ਲੈਣਾ। ਇੱਥੋਂ ਕਰੋ ਫੇਸ ਕੁਆਲਿਟੀ ਮਿੱਤਰੋ ਚੈੱਕ, ਕੰਨ ਕੁੰਨ ਦੇਖ ਲਓ।
ਬਾਕੀ ਜਾਨ ਚ ਹੈ ਬੱਸੀ ਪੂਰੀ, ਕੱਦ ਪੂਰਾ ਫੁੱਲ ਹੈਗਾ।
ਚੰਗੇ ਕੱਦ ਕਾਠ ਵਾਲੀ ਬੱਚੇ ਨਾ। ਲੈ ਇੱਥੋਂ ਨਿਗਾਹ ਮਾਰ ਲਓ।
ਬਾਕੀ ਉਹ ਪੱਧਰ ਪੁੱਧਰਾ ਜਮਾ, ਕੋਈ ਲਿੱਸੀ ਰਾ ਵੀ ਨਹੀਂ, ਚਾਰ ਹੀ ਥਾਣਾਗੇ।
ਲੈ ਤੁਹਾਨੂੰ ਪਿੱਛੋਂ ਪਿੱਛੋਂ ਬਾਜੀ ਚੈੱਕ ਕਰ ਲਓ। ਯਾਰ ਮੈਂ ਇੱਕ ਗੱਲ ਦੇਖੀ ਵੀ ਨਾ ਤਾਂ ਕੋਈ ਬੱਚੀ ਨਾ ਚ ਲੋੜੋਂ ਵੱਧ ਲਿੱਸੀ ਹੈ, ਨਾ ਕੋਈ ਲੋੜੋਂ ਵੱਧ ਰਾਜੀ ਹੈ।
ਨਾ ਨਾ, ਹਾਂ ਹਾਂ, ਫਿੱਟ ਹੈ ਜਮਾ, ਫਿੱਟ ਹੈ ਸਰੀਰ ਸਾਰੀਆਂ ਬੱਸੀਆਂ ਦੇ।
ਜਿੰਨਾ ਫਿਟਿੰਗ ਦਾ ਸਟਰਕਚਰ ਹੋਣਾ ਚਾਹੀਦਾ ਉਨਾ ਕੁ ਹੁੰਦਾ ਬੱਚਿਆਂ ਦਾ। ਸਹੀ ਆ।
ਹਾਂ ਹਾਂ, ਇੱਥੇ ਹੀ ਦਿਖਾ ਦਿਓ।
ਥਣ ਦਿਖਾ ਦਈਏ ਯਾਰ ਆਪਾਂ ਇੱਥੇ ਇਹਦੇ, ਇੱਥੇ ਦਿਖਾ ਦੇਣਾ ਤੁਹਾਨੂੰ ਮਿੱਤਰ, ਆਪਾਂ ਬੰਨ ਕੇ ਤੁਹਾਨੂੰ ਆਪਾਂ ਦੰਦ ਦਿਖਾ ਦਿਆਂਗੇ। ਘਰੀ ਮਾੜਾ ਜਿਹਾ ਇਹ ਇੱਥੋਂ ਦੇਖ ਲਓ ਜੀ, ਚਾਰ ਥਣ ਨੇ।
ਬਸ ਬਰੀਡ ਦੀ ਨਿਸ਼ਾਨੀ ਹੁੰਦੀ ਹੈ ਇਹ ਜਮਾ, ਪੱਧਰ ਪੁੱਧਰ ਬੱਸੀਆਂ ਹੋਣ ਨਾ, ਫਿੱਟ ਫੁੱਟ।
ਬੰਨ ਲਾ ਬਾਈ, ਫਿਰ ਦੰਦ ਦਿਖਾ ਦੇ ਫਿਰ ਇਹਦੇ।
ਹਾਂ, ਫਿੱਟ ਹੋਣ ਬੱਸੀਆਂ।
ਰੇਟ ਫਿਰ ਜਾਇਜ਼ ਹੀ ਹੋਣਾ, ਕੋਈ ਨਜਾਇਜ਼ ਤਾਂ ਨਹੀਂ?
ਰੇਟ ਜਾਇਜ਼ ਹੀ ਕਰਾਂਗੇ ਜਮਾ ਜਾਇਜ਼ ਬਈ, ਆਪਣੇ ਜਾਇਜ਼ ਹੀ ਹੁੰਦੇ ਆ ਰੇਟ।
ਠੀਕ ਆ, ਬੰਨ ਬਾਈ ਫਿਰ ਉਹਨੇ ਮੈਂ ਇਹਨਾਂ ਬੱਚਿਆਂ ਤੁਹਾਨੂੰ ਫੇਰ ਨਿਗਾਹ ਮਰਾ ਦਿੰਦਾ ਛੋਟੀਆਂ ਚ, ਦੇਖ ਸਕਦੇ ਹੋਗੇ। ਤੇ ਬਾਕੀ ਆ ਤਿੰਨ ਬੱਚਾ ਇੱਧਰ ਵੱਡੀਆਂ ਨੇਗੀਆਂ, ਪੱਟ ਲਾ ਦਿੰਦਾ ਬਾਈ ਫਿਰ ਇਹਦੇ।
ਲੈ ਵੀ ਤਾਂ ਦੰਦ ਦੇਖ ਲਓ ਵੱਛੀ ਦੇ ਜੀ ਬਿਲਕੁਲ ਪਈ ਆ।
ਜਮਾ ਕੱਚੀ ਖੀਰੀ ਹੈਗੀ। ਤਿੰਨੇ ਬੱਚਿਆਂ ਦੇ ਦਿਖਾ ਦਿੰਨੇ ਆਪਾਂ ਵੱਡਿਆਂ ਦੇ ਵੀਰੇ।
ਹਾਂ, ਤੇ ਨਾਲ।
ਹਾਂ, ਤਿੰਨਾਂ ਦੇ ਦਿਖਾ ਦਿੰਨੇ ਆ, ਕਈ ਵਾਰੀ ਅਗਲਾ ਕਹਿ ਦਿੰਦਾ ਨਾ ਵੀ ਦੋ ਦੰਦ ਨਾ ਹੋਵੇ।
ਹਾਂ, ਕੋਈ ਦੂਰ ਦਰਾਡ ਵਾਲਾ ਭਰਾ ਹੁੰਦਾ।
ਹਾਂ ਹਾਂ ਹਾਂ
ਹੜ ਹੜ।
ਥੋੜਾ ਜਿਹਾ ਨਾ ਇਹ ਕਰਦੀ ਇਹ ਕੈਮਰਾ।
ਨਹੀਂ, ਖੀਰੀ ਹੈ ਵੀਰੇ ਫਿਰ।
ਖੀਰੀ ਹੈ ਜਮਾ।
ਦੇਖ ਕੇ ਹਾਂ।
ਆ ਦੇ।
ਖੀਰੀ ਜਮਾ। ਠੀਕ ਠੀਕ ਠੀਕ। ਇਹਦਾ ਮੂੰਹ ਦੱਸਿਆ ਬੱਚਿਆਂ ਦੇ ਵੀ ਖੀਰੀਆਂ ਨੇ, ਕੋਈ ਟੈਨਸ਼ਨ।
ਹਜੇ ਤਾਂ ਬੱਚੇ ਹੀ ਹੈਗੇ ਮੰਨੋ ਸਾਲ ਸਾਲ ਦੇ ਲੈ।
ਜਮੇ ਕੱਚੇ।
ਜਮਾ ਕੱਚੀਆਂ ਖੀਰੀਆਂ।
ਤੇ ਆਹ ਬੱਚੇ ਹੈ ਹੀ।
ਆਹ ਤਾਂ ਬੱਚੇ ਹੀ ਹੈਗੇ।
ਬਾਈ ਦਾ ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਤਹਿਸੀਲ ਤਪਾ ਦਾ ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਬਾਈ ਸਕਰੀਨ ਤੇ ਚੱਲ ਰਿਹਾ ਹੈ। ਸੋ ਸੱਤ ਬੱਚਾ, ਤੁਹਾਨੂੰ ਜਿਹੜੀ ਵੱਛੀ ਪਸੰਦ ਆਊਗੀ ਬਾਈ ਕੋਲ ਇੱਥੇ ਆ ਕੇ ਦੇਖ ਕੇ ਖਰੀਦ ਸਕਦੇ ਹੋਗੇ। ਤੇ ਬੱਚਾਂ ਸਾਰਿਆਂ ਵਿੱਚੋਂ ਚੰਗੀਆਂ ਨੇਗੀਆਂ, ਜਿਹਦੇ 'ਚ ਕੋਈ ਖੋਟ ਮਾਟ ਸੀਗੀ ਕਿ ਮੇਰੇ ਥੋੜਾ ਬਟਨ ਜਿਹਾ ਸੀਗਾ ਵੱਛੀ ਦੇ ਥਣ ਦੇ ਨਾਲ, ਉਹ ਦਿਖਾਤਾ ਤੁਹਾਨੂੰ। ਬਾਕੀ ਬੱਚਾਂ ਚੱਜ ਥਣ ਨੇ, ਸ਼ੌਕੀਨ ਬੱਚਿਆਂ ਨੇਗੀਆਂ। ਸੋ ਧੰਨਵਾਦ ਜੀ।